ਉਹਨਾਂ ਨੇ ਚਾਹਤੀ ਆ ਜੋ ਲੇਡੀ ਮੇਰੇ ਹਸਬੰਦ ਨੇ ਉਸ ਨੂੰ ਕਿਹਾ ਉਸ ਦੀ ਗੱਡੀ ਸਾਈਡ ਤੇ ਕਰਨ ਕਹਿ ਸਕਦੇ ਤੁਸੀਂ ਵੀਡੀਓ ਤੇ ਦੇਖਿਆ ਨਾ ਉਹ ਗੱਡੀ ਕੋਈ ਰੋਜ਼ ਤੇ ਨਹੀਂ ਖੜੀ ਸੀ ਮੇਰੇ ਹਸਬੰਦ ਦੀ ਜਿੱਥੇ ਵਾਕਿਆ ਗੱਡੀਆਂ ਸਟੇਸ਼ਨ ਖੜੀਆਂ ਉੱਥੇ ਹੀ ਖੜੀ ਹੋ ਰੋਜ਼ ਬਲੌਕ ਵੀ ਨਹੀਂ ਕੀਤਾ ਸੀਗਾ ਫਿਰ ਉਹਨਾਂ ਨੇ ਕਿਹਾ ਆਈ ਏਮ ਅਨੀ ਅਫੀਸਰ ਬਸ ਤੁਸੀਂ ਇਹ ਕਹਿ ਸਕਦੇ ਹੋ ਗੱਡੀ ਸਾਈਡ ਕਰੋ ਪਰ ਤੁਸੀਂ ਗਾਲ੍ਹਾਂ ਨਹੀਂ ਕੱਢ ਸਕਦੇ ਤੇ ਕਹਿੰਦਾ ਬੜੀ ਤੇਰੀ ਅਫਸਰੀ ਹੈ ਠੀਕ ਹੈ ਤੇ ਨਾਲ what he did was ਇਥੇ ਦੀ ਅੰਮਦਾ ਰੋਨੀ ਅਜੇ ਇਹ ਗੱਲ ਵੀ ਕਰ ਰਹੀ ਹਰਜਿੰਦਰ ਨਾਲ ਰੋਨੀ ਨੇ ਇੱਕ ਮੁੱਕਾ ਮਾਰਿਆ ਮੇਰੇ ਹਸਬੰਡ ਦੇ ਨੱਕ ਤੇ ਕੋਲ ਚਸ਼ਮਾ ਛੁੱਟਿਆ ਉਹ ਬੋਨਰ ਦੇ ਉੱਪਰ ਡਿੱਗੇ ਫਿਰ ਥਲੇ ਡਿੱਗੇ ਕਿਉਂਕਿ ਜਿੱਦਾ ਤੋਂ ਇਥੇ ਕਿ ਕੋਈ ਵੀ ਛੋਟ ਆ ਜਾਏ ਤੇ ਬੰਦਾ ਬਲੈਕਆਊਟ ਹੋ ਜਾਂਦਾ ਐਨੋ ਬਲੈਕਆਊਟ ਹੋਏ ਮੇਰੇ ਬੇਟਾ ਇੰਸਾਦ ਮੇਰੇ ਹਸਬੰਡ ਨੇ ਮੇਰੇ ਬੇਟੇ ਨੂੰ ਕਿਹਾ ਕਿ ਥੋੜੀ ਘਟੀ ਅੱਗੇ ਕਰੋ ਇਸੇ ਖੜਾ ਸੀ ਉਸਨੇ ਜਦੋਂ ਦੇਖਿਆ ਕਿ ਫਾਦਰ ਗਿਰ ਗਏ ਥੱਲੇ ਔਰ ਦੌੜਦਾ ਆਇਆ ਆਇਆ ਔਰ ਅਜੇ ਰੌਨੀ ਔਰ ਹਰਜਿੰਦਰ ਉਹਨਾਂ ਨੂੰ ਲੱਤਾਂ ਔਰ ਬਾਕਸਿੰਗ ਮਾਰ ਰਹੇ ਸੀ ਤੇ ਮੇਰੇ ਬੇਟੇ ਨੇ ਇਹਨਾਂ ਦੇ ਐਸਆਈ ਦੇ ਕਿਸੀ ਹੋ ਲੈ ਕੇ ਆ ਗਏ ਡੰਡੇ ਇਹ ਵਿਚਾਰਾ ਆਪਣਾ ਪਿਓ ਨੂੰ ਚੱਕਣ ਦੀ ਕੋਸ਼ਿਸ਼ ਕਰ ਰਿਹਾ ਤਾਂ ਇਸ ਨੂੰ ਡੰਡੇ ਮਾਰ ਦੇਗੇ ਇਸ ਨੇ ਬਹੁਤ ਮੁਸ਼ਕਿਲ ਨਾਲ ਆਪਣੇ ਪਿਓ ਨੂੰ ਗੱਡੀ ਦੀ ਸੀਟ ਤੇ ਬਿਠਾਇਆ ਇਹਨਾਂ ਨੇ ਇਸ ਦਾ ਬਾਲ ਫੜਿਆ ਬਾਲ ਫੜ ਕੇ ਇੱਕ ਸਰਦਾਰ ਨੇ ਬਾਲ ਫੜ ਕੇ ਉਸ ਨੂੰ ਖਿੱਚਿਆ ਹੋਰ ਹਰਜਿੰਦਰ ਹਸਪੀਟਲ ਦੇ ਗੇਟ ਦੇ ਸਾਹਮਣੇ ਲੈ ਕੇ ਗਿਆ ਹੋਰ ਉੱਥੇ ਤੁਸੀਂ ਦੇਖਿਆ ਵੀਡੀਓ ਕਿਸ ਤਰੀਕੇ ਨਾਲ ਬੇਰੇਮੀ ਨਾਲ ਕੁੱਟਿਆ ਇਸ ਨੇ ਮੇਰੇ ਬੇਟੇ ਨੂੰ ਮੇਰੇ ਹਸਬੰਦ ਬਿਓਸੀ ਆਲਟ ਤੇ ਉਹਨਾਂ ਨੂੰ ਦਿਖ ਰਿਹਾ ਸੀਗਾ ਚਸ਼ਮਾ ਟੁੱਟ ਗਿਆ ਅੱਖ ਤੇ ਕਾਚੀ ਖੁੱਸ ਗਿਆ ਖੂਨ ਆ ਰਿਹਾ ਅੱਖਾਂ ਤੋਂ ਐਂਡ ਹੀ ਸੋ ਕਿ ਮੇਰੇ ਬੇਟੇ ਨੂੰ ਕੁੱਟਿਆ ਬੜੀ ਮੁਸ਼ਕਿਲ ਨਾਲ ਗੱਡੀ ਤੋਂ ਨਿਕਲੇ ਆਪਣੇ ਬੇਟੇ ਨੂੰ ਬਚਾਣ ਲੇ ਜਦੋਂ ਉਹ ਬੇਟੇ ਕੋਲ ਪਹੁੰਚੇ ਆ ਬੋਪਾਰਾ ਹੋ ਰਹੀ ਨਾ ਮੈਂ ਫੇਰ ਉਹਨਾਂ ਨੂੰ ਡੰਡੇ ਨਾਲ ਕੁੱਟਿਆ ਤੇ ਮੋਟਰਸਾਈਕਲ ਤੇ ਗਿਰੇ ਫਿਰ ਮੇਰੇ ਬੇਟੇ ਨੇ ਡੰਡੇ ਖਾਂਦੇ ਹੋਏ ਉਹਨਾਂ ਨੂੰ ਫੇਰ ਚੱਕ ਕੇ ਗੱਡੀ ਤੇ ਪਾਇਆ ਹੋ ਰਹੀ ਨਾ ਉਹ ਕਿਹਾ ਮੇਰੇ ਸਾਹਦ ਨੂੰ ਕੁਝ ਨਾ ਕਰੇ ਮਨੁੱਖ ਜਿੰਨਾ ਮਾਰਨਾ ਮਾਰ ਲੋ ਮਗਰ ਮੇਰੇ ਫਾਦਰ ਨੇ ਨਾ ਕਰਿਆ ਕੁਝ ਮੇਰੇ ਹਸਬੰਦ ਨੇ ਗੱਡੀ ਤੇ ਬੈਠ ਕੇ ਹਰਜਿੰਦਰ ਟੇਲੋ ਨਮ ਉਸ ਬੌਕਸਿੰਗ ਮਾਰ ਰਹੀ ਸੀ ਜਿਹੜੀ ਵੀਡੀਓ ਤੁਸੀਂ ਦੇਖੀ ਹੋਣੀ ਉਸ ਪੰਦਾ ਗੱਡੀ ਚ ਬੈਠਿਆ ਉਸ ਨੂੰ ਹਰਜਿੰਦਰ ਟੇਲੋ ਵਾਲੀ ਬੌਕਸਿੰਗ ਮਾਰ ਰੇ ਉਹ ਬੌਕਸਿੰਗ ਮਾਰਦੇ ਹੋਏ ਮੇਰੇ ਹਸਬੰਦ ਫੇਰ ਵੀ ਉਸ ਨੂੰ ਕਹਿ ਰਹੇ ਨਾ ਮੈਂ ਆਰਮੀ ਆਫੀਸਰ ਬੈ ਦੇਖੋ ਆਈ ਕਾਰਡ ਜਦੋਂ ਮਨੇ ਆਈ ਕਾਰਡ ਦਿਖਾਇਆ ਉਸਨੇ ਆਈ ਕਾਰਡ ਖਿੱਚ ਲਿਆ ਪਰ ਉਸਨੂੰ ਗੱਡੀ ਤੋਂ ਬਾਹਰ ਤਰੀਕਿਆ ਤੁਸੀਂ ਉਹ ਵੀਡੀਓ ਦੇਖੀ ਸਾਰਿਆਂ ਨੇ ਉਸ ਆਰਮੀ ਆਫਸਰ ਨੂੰ ਦਾਰ ਕੱਢਿਆ ਥੱਲੇ ਛੱਡਿਆ ਹੋਰ ਬਾਰ तो, मेरे फादर गवर्नमेंट गवमेंट दा आई कार्ड नहीं ल ਬਾਤ ਸੀ ਇਸ ਆਲਵੇਸ ਟੂ ਫਾਰ ਇੰਡੀਅਨ ਆਰਮੀ ਦੂਜੀ ਗਰਲ ਮੇਰੇ ਫਾਇਦਾ ਹੋਗਾ ਸਾਡੀ ਫੈਮਿਲੀ ਪੰਜ ਪੁਸਤਾ ਆਰਮੀ ਦੀ ਫੈਮਿਲੀ ਹੈ ਫਸਟ ਵਲ ਲੜੀ ਸੈਕੰਡ ਵਲ ਲੜੀ ਇੰਡੋ ਪਾਕਿਸਤਾਨ ਲੜੀ ਪਰ ਹਸਬੰਡ ਕੋਲ ਯੂਨਿਫਾਰਮ ਨਾਲ ਕੇ ਆਏ ਉਸ ਤੋਂ ਬਾਅਦ ਹੀ ਮਰਨ ਵਾਲਾ ਹੈ ਝਾਕ

ਫੋਨ ਕੀਤਾ ਤੇ ਉਹਨਾਂ ਨੇ 5 ਮਿੰਟ ਬਾਅਦ ਕਾਲ ਕੀਤਾ ਮੇਰੇ ਹਸਬੰਦ ਨੇ ਉਹਨਾਂ ਨਾਲ ਗੱਲ ਕੀਤੀ ਬੋਲੇ ਐਸਐਸਪੀ ਸਾਹਿਬ ਮੈਂ ਕਰਨਾ ਲਾ ਮੈਂ ਇਦਾਂ ਇਦਾਂ ਪੋਸਟਡ ਆ ਮੇਰਾ ਇਦਾਂ ਆਈ ਕਾਰਡ ਤੁਸੀਂ ਲੈ ਲਿਆ ਔਰ ਇਹਨਾਂ ਨੇ ਸਨੈਚ ਕਰਕੇ ਔਰ ਮੇਰਾ ਫੋਨ ਲੈ ਗਏ ਐਂਡ ਆਈ ਨੀਡ ਮਾਈ ਆਈ ਕਾਰਡ ਦੈਟਸ ਮਾਈ ਫਰਸਟ ਥਿਸ ਥਿੰਗ ਬਾਕੀ ਟੇਕ ਡਿਸਪਲਿਨਰੀ ਐਕਸ਼ਨ ਹੀ ਪ੍ਰੋਮਿਸਡ ਹਿਮ ਸਰ ਆਈ ਐਮ ਸੌਰੀ ਇਟ ਵਿਲ ਬੀ ਡਨ ਮਗਰ ਉਸ ਤੋਂ ਬਾਅਦ ਦੀ ਕਹਾਣੀ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਮੇਰੇ ਹਸਬੰਦ ਨੂੰ ਰਾਤੀ 1 ਵਜੇ ਮ ਰਾਜਿੰਦਰ ਹਸਪੀਟਲ ਲਾਗੀਆਂ ਅਗਰ ਗੁਰਤੇਜ ਸਿੰਘ ਖਿਰਲੋ ਸਾਹਿਬ ਨਾ ਹੁੰਦੇ ਤਾਂ ਸ਼ਾਇਦ ਮੇਰਾ ਹਸਬੰਦ ਔਰ ਮੇਰਾ ਬੇਟਾ ਬੱਚੇ ਨਹੀਂ ਹੁੰਦੇ ਮੈਂ ਇਹਨਾਂ ਦਾ ਧੰਨਵਾਦ ਔਰ ਸਾਰਿਆਂ ਨੂੰ ਕਹਿੰਦੀ ਇਹਨਾਂ ਨੂੰ ਧੰਨਵਾਦ ਕਰੋ ਕਿਉਂਕਿ ਇਹਾਂ ਦੀ ਮਦਦ ਨਾਲ ਰਾਜ ਔਰ ਸਰ ਬਣ ਕੇ ਹੋਏ ਇਹਨਾਂ ਨੇ ਕੋਈ ਅਥোরਿਟੀ ਨਹੀਂ ਛੱਡੀ ਕੋਈ ਪੁਲਿਸ ਵਾਲਾ ਨਹੀਂ ਛੱਡਿਆ ਜਿਸ ਨੂੰ ਕਾਲ ਨਹੀਂ ਕੀਤਾ ਉਹ ਸਾਨੂੰ ਬੁਲਾ ਕੇ ਗਿਆ ਜੀ ਆ ਰਹੇ ਨੇ ਪੁਲਿਸ ਜੀ ਆ ਰਹੇ ਨੇ ਪੁਲਿਸ ਾਰੇ ਨਰੇਨ ਕਰਦੇ ਕਰਦੇ ਸਵੇਰੇ 6 ਵਜਾ ਦਿੱਤੇ ਇੱਕ ਹੱਥ ਟੁੱਟੇ ਹੋਏ ਚੋਟ ਵਾਲੇ ਬੰਦੇ ਨੂੰ ਟ੍ਰੀਟਮੈਂਟ ਦੇਣ ਲਈ 4 ਘੰਟੇ ਉਹ ਤਕਲੀਫ ਵਿੱਚ ਛਾਤ ਨੂੰ ਫੜ ਕੇ ਬੈਠੇ ਹੋਏ ਪਰ ہاں ਜਿਹੜੀ ਡਿਊਟੀ ਤੇ ਉਹ ਇੱਕ ਜਿਹੜੀ ਡਾਕਟਰ ਸੀਗੀ ਆਈ ਵਾਂਟ ਟੂ ਥੈਂਕ ਹਰ ਬਿਕਾਜ਼ ਸ਼ੀ ਟ੍ਰਾਈਡ ਹਰ ਬੈਸਟ ਟੂ ਵਾਟਐਵਰ ਸ਼ੀ ਕੁਡ ਡੂ ਫਾਰ ਮੀ ਉਸ ਤੋਂ ਬਾਅਦ ਜੀ ਮੈਂ ਐਸਐਸਪੀ ਸਾਹਿਬ ਨੂੰ 12 ਵਜੇ ਦਾ ਟਾਈਮ ਲੇਤਾ ਸੀ ਮੈਂ ਉਹਨਾਂ ਦੇ ਆਫਿਸ ਗਈ ਮੈਂ ਉਹਨਾਂ ਨੂੰ ਸਾਰੀ ਵੀਡੀਓਜ਼ ਦਿਖਾਈਆਂ ਕਿਹੜਾ ਉਹ ਨਹੀਂsta ਵੀ ਦੱਸਦੀ ਹਲਾਤੀ ਮੈਂ ਆਪਣੇ ਹਸਬੰਦ ਨੂੰ 8:00 ਵਜੇ ਛੱਡ ਕੇ ਟਾਬੇ ਗਈ ਟਾਬਾ ਫੇਰ ਖੁੱਲ ਗਿਆ ਸੀ ਉਹਦੇ ਤੇ ਬੰਦ ਕਰਾਤਾ ਸੀ ਡੰਡੇ ਮਾਰ ਕੇ ਤੁਸੀਂ ਦੇਖਿਆ ਉਹਨਾਂ ਨੇ ਕਿ ਐਸੀ ਟਾਬਾ ਬੰਦ ਕਰ ਦੋ ਫੇਰ ਟਾਬਾ ਖੁੱਲਿਆ ਮੈਂ ਗਈ ਉ ਤਾਂ ਓਨਰ ਆਇਆ ਉਸਨੇ ਮਨੂੰ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਦਿਖਾਂਦਾ ਉਸਨੇ ਮਨੂੰ ਕਿਹਾ ਕਰਨਲ ਸਾਹਿਬ ਉਹ ਰੋਸੀ ਬੈਠੇ ਤੜੇ ਬੈਠ ਉਹਨਾਂ ਦੀ ਕੋਈ ਗਲਤੀ ਨਹੀਂ ਸੀ ਇਹ ਪੁਲਿਸ ਵਾਲਿਆਂ ਦਾ ਰੋਜ਼ ਦਾ ਕੰਮ ਹੈ ਪਰ ਉਸਨੇ ਮਨੂੰ ਕਿਹਾ ਕਿ ਇਹ ਚਾਰੋਂ ਆਫਸਰ ਤੇ ਮੈਡਮ ਇਸ ਏਰੀਆ ਦੇ ਇੰਚਾਰਜ ਵੀ ਨਹੀਂ ਹੈ ਪੁਰਾ ਗੱਡੀਆਂ ਲੈ ਕੇ ਇੱਥੇ ਜਿਹੜਾ ਬੰਦਾ ਉਸ ਏਰੀਆ ਦਾ ਇੰਚਾਰਜ ਹੀ ਨਹੀਂ ਹੈ ਤੂੰ ਕੋਣ ਹੁੰਦਾ ਗੱਡੀਆਂ ਹਟਾਉਣ ਵਾਲਾ ਹੋਰ ਤੂੰ ਕੋਣ ਹੁੰਦੇ ਮਾਰਕੁੱਟਾਈ ਕਰਨ ਵਾਲਾ ਅਗਰ ਮੇਰੇ ਹਸਬੰਡ ਫਿਰ ਕੋਈ ਗਲਤ ਕਰ ਰਿਹਾ ਸੀ ਇਸ ਦੀ ਫੋਟੋ ਬਣਾ ਦੇ ਪੁਲਿਸ ਸਟੇਸ਼ਨ ਲੈ ਕੇ ਜਾਂਦੇ ਉਹਨਾਂ ਨੂੰ ਸਜ਼ਾ ਦੇ ਦਿੰਦੇ ਮੈਂ ਨਾਲ ਮਿਲ ਕੇ ਸਜ਼ਾ ਦੇ ਦਿੰਦੀ ਮੈਂ ਫੌਜੀ ਦੀ ਵਾਈਫ ਆ ਅਗਰ ਮੇਰਾ ਹਸਬੰਡ ਔਰ ਬੇਟਾ ਗਲਤ ਹੈ ਤਾਂ ਮੈਂ ਉਹਨਾਂ ਨੂੰ ਕਹਾਂਗੀ ਡਬਲ ਸਜ਼ਾ ਮਿਲੇ ਮੈਂ ਸਾਹਮਣੇ ਸਾਰਿਆਂ ਦੇ ਕਹਿ ਰਹੀ ਆਂ ਅਗਰ ਉਹ ਗਲਤ ਹੋਏ ਉਹਨਾਂ ਨੂੰ ਸਜ਼ਾ ਮਿਲੇ ਉਸ ਤੋਂ ਬਾਅਦ ਕਿਨਾਂ ਨੇ ਦਬ ਐ ਵੱਜ ਗਏ ਇਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਹਸਪੀਟਲ ਪਹੁੰਚਿਆ ਪੂਰੀ ਕਾਰਵਾਈ ਸ਼ੁਰੂ ਹੋ ਰਹੀ ਹੈ ਉੱਪਰ ਤੱਕ ਕਿ ਕਰਨਲ ਕੁੱਟਦੇ ਤੇ ਇਨਾਂ ਨੂੰ ਕਬਰਾਟ ਹੋ ਗਈ ਜਦੋਂ ਕਬਰਾਟ ਹੋ ਗਈ ਤੇ ਐ ਉੱਥੇ ਇਨਾਂ ਨੇ ਆਪਣਾ ਬਹੁਤ ਕੋਸ਼ਿਸ਼ ਕੀਤੀ ਕਿ ਕੋਈ ਮਤਲਬ ਕੰਪਰੋਮਾਈਜ਼ ਹੋ ਜਾਵੇ ਸਵੇ ਦੱਸੋ ਜੀ ਐਸਐਸ ਬੀਐਸਪੀ ਸਤਨਾਬ ਉਹ ਮੇਰੇ ਹਸਬੰਡ ਦਾ ਆਈ ਕਾਰਡ ਹੋਰ ਮੋਬਾਈਲ ਲੈ ਕੇ ਆਂਦੇ ਫੁੱਲ ਸਟੇਟਮੈਂਟ ਲੈ ਕੇ ਆਂਦੇ ਜੀ ਮੈਡਮ 10 ਮਿੰਟ ਸਾਡੀ ਗੱਲ ਸੁਣ ਲੋ ਬੈਠ ਕੇ બાર લેચરણ માધવી તું કે મને કોમ્પ્રોમાઈઝ કરવા મે તુ પછાણ્યા વિ